ਲਾਹੌਰ, ਸਾਹਮਣੇ ਲਾਲ ਕਿਲ੍ਹਾ ਤੇ ਆਹ ਹਵੇਲੀ ਬਹੁਤ ਸੋਹਣੀ ਬਣਾਈ ਆ। ਇਹ ਜੰਨਤ ਬਣਾਈ ਆ ਜੀ ਬਾਈ ਜਗਰੂਪ ਸਿੰਘ ਜਰਖੜ ਨੇ, ਪਿੰਡ ਜਰਖੜ ਦੇ ਵਿੱਚ। ਆਹ ਪੁਰਾਣਾ ਖੂਹ ਆ ਜੀ, ਵਿੱਚ ਪਾਣੀ ਵੀ ਹੈਗਾ। ਆਹ ਟਿੰਡਾਂ ਚੱਲਦੀਆਂ ਜੀ। ਬਹੁਤ ਵਧੀਆ ਕੀਤੀ ਕਾਰੀਗਰੀ। ਕਿੰਨੇ ਬੂਟੇ ਆ, ਕਿੰਨਾ ਹਰਿਆ ਭਰਿਆ ਆ। ਬਹੁਤ ਦਿਲ ਲੱਗਦਾ ਇੱਥੇ। ਆਹ ਹਿਟਲਰ ਗੇਟ, ਲਾਲ ਕਿਲ੍ਹਾ। ਇੱਧਰ ਸਵਿਮਿੰਗ ਪੂਲ ਆ। ਉਹ ਮੂਸੇ ਵਾਲੇ ਦੀ ਫੋਟੋ ਲੱਗੀ ਇੱਧਰ, ਮੂਸੇ ਵਾਲਾ ਬਣਾਇਆ। ਇੱਧਰ ਸਾਡਾ ਫਲਾਈਂਗ ਸਿੱਖ ਮਿਲਖਾ ਸਿੰਘ। ਦਿੱਲੀ ਹੈਗਾ ਜੀ ਇੱਥੋਂ 316 ਕਿਲੋਮੀਟਰ ਤੇ ਅੰਮ੍ਰਿਤਸਰ ਹੈਗਾ 154 ਕਿਲੋਮੀਟਰ। ਇਹ ਹੈਗੀ ਹੈ ਜੀ ਜੰਨਤ। ਜੰਨਤ। ਇੱਕ ਚੀਜ਼ ਹੋਰ ਦਿਖਾਉਣੀ ਹੈ ਜੀ। ਆਹ ਦੇਖੋ ਜੀ। Liberty statue. ਦੇਖੋ ਜੀ ਨਜ਼ਾਰਾ। ਹੈ ਨਾ ਜੰਨਤ ਬਿਲਕੁਲ, ਵਾਕਿਆ ਹੀ ਜੰਨਤ ਆ। ਕੋਈ ਸ਼ੱਕ ਨਹੀਂ ਇਹਦੇ 'ਚ।